हां जी <ged> <percentacceptable>. <sharp> ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੇ ਇੱਕ ਪ੍ਰਸਿੱਧ ਕਵੀ ਦੇ ਬੋਲ ਹੈਗੇ ਆ ਕਿ ਕੱਲਾ ਸ਼ੇਰ ਨਹੀਂ ਸੜਿਆ ਚਖੰਦਰ ਸੜ ਗਈ ਤਕਦੀਰ ਪੰਜਾਬੀ ਮਾਣ ਦੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਇਨਾਂ ਦਾ ਰਾਜ ਜਿਹੜਾ ਵਾ ਤਰਾ ਖੈਬਰ ਤੋਂ ਲੈ ਕੇ ਦੂਰ ਦੂਰ ਤੱਕ ਫੈਲਿਆ ਆ ਸੀ ਸਤਲੋਕ ਤੱਕ ਅੱਜ 21 ਨਵੰਬਰ ਆ ਤੇ ਅੱਜ ਬੰਦੀ ਛੋੜ ਦਿਵਸ ਆ ਪੰਜਾਬ ਦੇ ਵਿੱਚ ਅੱਜ ਬੰਦੀ ਛੋੜ ਦਿਵਸ ਮਨਾਇਆ ਜਾ ਰਿਹਾ ਤੇ ਸਾਰੇ ਪੰਜਾਬੀ ਸਾਡੇ ਸਾਰੇ ਗੁਰਨਾਨਕ ਨਾਮ ਦੇ ਵਸੇ ਸਾਰੇ ਹੀ ਅਜੇ ਧਰਮਾਂ ਦੇ ਲੋਕ ਦੀਵਾਲੀ ਦੇ ਰੂਪ ਦੇ ਵਿੱਚ ਵੀ ਇਸ ਤਿਹਾੜੀ ਨੂੰ ਮਨਾ ਰਹੇ ਨੇ ਮੈਂ ਹੁਣ ਇੱਥੇ ਰਾਮ ਬਾਗ ਦੇ ਵਿੱਚ ਬੈਠਾ ਹਾਂ ਮੈਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਮਹਿਲ ਆ ਮੈਨੂੰ ਇੱਥੇ ਆਣ ਕੇ ਬਹੁਤ ਦੁੱਖ ਹੋਇਆ ਵੀ ਅਸੀਂ ਆਪਣੀ ਵਿਰਾਸਤ ਨੂੰ ਕਿੰਨੇ ਅਫੇਜ਼ਲੇ ਆ ਇਸ ਬਾਗ ਦੇ ਅੰਦਰ ਜਿਹੜੇ ਤੇ ਇਹਨਾਂ ਨੇ ਸ਼ਰਾਬਖਾਨੇ ਬਣਾਏ ਹੋਏ ਆ ਸ਼ਰਾਬਖਾਨਿਆਂ ਨੂੰ ਪੂਰੀ ਲਾਈਟਿੰਗ ਕੀਤੀ ਗਈ ਆ ਪੂਰੀਆਂ ਸਜਾਵਟਾਂ ਕੀਤੀਆਂ ਗਈਆਂ ਪਰ ਜਿਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਬਾਗ ਆ ਉਸ ਸ਼ੇਰੇ ਪੰਜਾਬ ਦਾ ਜਿਹੜਾ ਇਹਦੇ ਵਿੱਚ ਆ ਮਹਿਲ ਦਾ ਹਿੱਸਾ ਜਿਹੜਾ ਮਹਿਲਾ ਜਿਹੜਾ ਪੰਜਾਬ ਸਰਕਾਰ ਦੇ ਅਧੀਨ ਆ ਇਸ ਮਹਿਲ ਤੇ ਕੋਈ ਲਾਈਟਿੰਗ ਨਹੀਂ ਇਸ ਮਹਿਲ ਤੇ ਕੋਈ ਰੋਸ਼ਨੀ ਦਾ ਪ੍ਰਬੰਧ ਨਹੀਂ ਔਰ ਇੱਕ ਬੰਨੇ ਕਿਹਾ ਜਾਂਦਾ ਵਾ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬੜੀ ਇੱਜ਼ਤ ਕਰਦੇ ਆ ਸਰਕਾਰਾਂ ਜਿਹੜੀਆਂ ਵਾ ਐ ਨਾ ਸਮਝਣ ਵੀ ਸਿੱਖ ਵੇਸਲੇ ਆ ਮੈਂ ਕੌਮ ਨੂੰ ਅਪੀਲ ਕਰਦਾ ਕਿ ਜਦੋਂ ਵੀ ਸਾਡਾ ਕੋਈ ਗੁਰਪੁਰ ਬਾਵੇ ਸਾਡਾ ਕੋਈ ਤਿਹਾਰ ਆਵੇ ਤਾ ਆ ਸ਼ੇਰੇ ਪੰਜਾਬ ਮੈਂ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਮਹਿਲ ਆ ਇਹ ਪੂਰਾ ਜਗਮਗਾਉਣਾ ਚਾਹੀਦਾ ਸਰਕਾਰ ਕੁਛ ਕਰੇ ਜਾਂ ਨਾ ਕਰੇ ਆ ਮੇਰੇ ਨਾਲ ਵੀਰ ਨੇ ਅੰਮ੍ਰਿਤਸਰ ਵਿਕਾਸ ਮੰਚ ਤੋਂ ਸਰਦਾਰ ਜੀ ਅਸੀਂ ਬਤਵਾਉਂਦੇ ਪ੍ਰਿੰਸੀਪਲ ਕੁਲਵੰਤ ਸਿੰਘ ਦੀ ਅਣਖੀ ਉਹਨਾਂ ਦੇ ਮਿੱਤਰ ਦੱਸੇਗੇ ਰਾਜਵਿੰਦਰ ਸਿੰਘ ਜੀ ਇੱਥੇ ਪਹੁੰਚੇ ਨੇ ਮੋਰ ਜਨ ਬਲਾਰ ਸਰਦਾਰ ਮਨਮੋਹਨ ਸਿੰਘ ਆ ਅਸੀਂ ਹੁਣ ਇੱਥੇ ਡੀਸੀਪੀ ਉਹਦੇ ਦੀਵੇ ਵੀ ਬਾਲੇ ਆ ਨਾਲ ਸਰਦਾਰ ਜੀ ਉਹਨਾਂ ਨੇ ਕੁਛ ਮੇਰੇ ਨਾਲ ਸੰਗਤ ਆ ਅੱਗੇ ਤੋਂ ਜਦੋਂ ਵੀ ਕੋਈ ਦਿਨ ਤਿਹਾਰ ਆਵੇ ਤੇ ਅਸੀਂ ਅੰਮ੍ਰਿਤਸਰ ਵਾਲੇ ਆਪਣੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਮਹਿਲ ਆ ਇਹਨੂੰ ਕਦੀ ਹਨੇਰੇ ਚ ਨਹੀਂ ਰਹਿਣ ਦੇਣਾ ਮੈਂ ਅੰਮ੍ਰਿਤਸਰ ਵਾਸੀਆਂ ਨੂੰ ਅਪੀਲ ਵੀ ਕਰਦਾ ਕਿ ਸਰਕਾਰ ਕੁਝ ਕਰੇ ਜਾਂ ਨਾ ਕਰੇ ਆਪਾਂ ਇਸ ਮਹਿਲ ਨੂੰ جگਮਗਾਇਆ ਕਰੀਏ ਇੱਥੇ ਲਾਈਟਾਂ ਲਾਇਆ ਕਰੀਏ ਤਾਂ ਕਿ ਪਤਾ ਲੱਗੇ ਸ਼ੇਰੇ ਪੰਜਾਬ ਦਾ ਤੇ ਸਰਕਾਰ ਨੂੰ ਵੀ ਇੰਨੀ ਜਿਹੜੀ ਕੰਨ ਕੇ ਸਲਾਹ ਚੰਗੀ ਨਹੀਂ ਆ ਗਈ ਤੁਸੀਂ ਸ਼ਰਾਬਖਾਨਿਆਂ ਦੇ ਉੱਤੇ ਲਾਈਟਾਂ ਲਾ ਸਕਦੇ ਹੋ ਪੱਪਾ ਕਲੱਬ ਜਿਹੜੇ ਇੱਥੇ ਅੰਦਰ ਆ ਹੈ ਭਾਵੇਂ ਗਲਤ ਆ ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਬਾਗ ਦੇ ਵਿੱਚ ਕੋ ਕਰਮ ਹੋ ਰਿਹਾ ਉਹ ਭਾਵੇਂ ਗਲਤ ਆ ਪਰ ਉਥੇ ਨਾ ਲਾਈਟਿੰਗ ਕੀਤੀ ਹੋਈ ਆ ਤੇ ਜਿਹੜਾ ਅਸਲ ਮਹਿਲ ਆ ਸ਼ੇਰੇ ਪੰਜਾਬ ਦਾ ਉਥੇ ਕੋਈ ਲਾਈਟ ਨਹੀਂ ਆ ਉਥੇ ਘੁੱਪ ਹਨੇਰਾ ਤੁਸੀਂ ਵੇਖ ਸਕਦੇ ਹੋ ਸਰਕਾਰਾਂ ਇਹ ਨਾ ਸਮਝਣ ਕਿ ਸਿੱਖਾਂ ਨੂੰ ਕੁਝ ਪਤਾ ਨਹੀਂ ਲੱਗਦਾ ਜਾਂ ਕਿਉਂਕਿ ਮਹਾਰਾਜਾ ਸਾਹਿਬ ਤੇ ਪੰਜਾਬੀਆਂ ਦਾ ਮਹਾਰਾਜਾ ਸਾਰਿਆਂ ਦਾ ਹੀ ਮੈਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਆਪਣੀ ਵਿਰਾਸਤ ਬਤੀ ਜਾਗਰੂਕ ਹੋਈਏ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਮਹਿਲ ਦੀ ਸੰਭਾਲ ਵੀ ਆਪਾਂ ਕਰੀਏ ਤੇ ਕੋਈ ਵੀ ਸਾਡਾ ਗੁਰਪੁਰਬ ਆਉਂਦਾ ਜਾਂ ਕੋਈ ਦਿਨ ਤਿਹਾਰ ਆਉਂਦਾ ਵਾ ਸਾਂਝਾ ਪੰਜਾਬੀਆਂ ਦਾ ਵੀ ਤੇ ਆਪਾਂ ਇੱਥੇ ਲਾਈਟਿੰਗ ਕਰਕੇ ਅੱਜ ਦੀਵਾਲੀ ਦੇ ਮੌਕੇ ਤੇ ਬੰਦੀ ਛੋੜ ਦਿਵਸ ਦੇ ਮੌਕੇ ਤੇ ਜਿੱਥੇ ਸਾਰਾ ਹੀ ਸ਼ਹਿਰ ਜਗਮਗਾ ਰਿਹਾ ਤੇ ਸਾਡੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਮੈਲ ਹਨੇਰੇ ਦੇ ਵਿੱਚ ਆ ਅੱਜ ਅਸੀਂ ਸੰਕੇਤਕ ਤੌਰ ਤੇ ਉੱਤੇ ਕਿਉਂਕਿ ਮੈਨੂੰ ਸ਼ਾਮੀ ਪਤਾ ਲੱਗਾ ਅਸੀਂ ਕੁਝ ਦੀਵੇ ਇੱਥੇ ਬਾਲੇ ਆ ਦੇਸੀ ਘੋਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀ ਸਿੱਖ ਕੌਮ ਇਸ ਮਹਿਲ ਨੂੰ ਪੂਰਾ ਜਗਮਗਾਇਆ ਕਰੇ ਇਹ ਮਹਿਲ ਸੁਨਾ ਨਹੀਂ ਰਹਿਣਾ ਚਾਹੀਦਾ ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਮਹਿਲ ਆ ਤੇ ਆਪਣੇ ਜਿਹੜੀ ਸਾਡੀ ਵਿਰਾਸਤਾ ਵਾ ਇਹਦੀ ਸੰਭਾਲ ਵਾਸਤੇ ਆਪਾਂ ਤਤਪਰ ਇਹ ਵਾਇਕਣਜੀ ਕਾਲਸਾਨ ਵਾਇਕਣਜੀ ਕੀ ਬੋਲੇ